ਦੀ ਨਾ ਕੀ ਆਪਣਾ ਕੀ ਗਲਤੀ ਬਣੀ ਮੇਰਾ ਨਾਮ ਰਾਗ ਗੁਪਤਾ ਜੀ ਇਹ ਰਾਤ ਨੂੰ 8:30 ਵਜੇ ਪਤਾ ਨਹੀਂ ਲੱਗਿਆ ਵੀ ਉਹ ਸ਼ੋਰ ਸਰਗਟ ਹੋਇਆ ਕੀ ਗੱਲ ਹੋਈ ਹੈ ਮੈਂ ਆਪਣੀ ਦੁਕਾਨ ਤੇ ਬੈਠਾ ਹੋਇਆ ਜੀ ਜਦੋਂ ਮੈਂ ਪਤਾ ਲੱਗਿਆ ਉਦੋਂ ਕਾफी ਅੱਗ ਲੱਗ ਚੁੱਕੀ ਸੀ ਅੰਦਰ ਸ਼ੋਰ ਦੇ ਵਿੱਚ ਜਿਸ ਜਦ ਤੱਕ ਪਾਉ ਗੇੜ ਆਇਆ ਉਦੋਂ ਤੱਕ ਕਾफी ਜਗ੍ਹਾ ਫੈਲ ਗਈ ਤੇ ਸਾਰਾ ਸਮਾਨ ਖਾਰ ਦਾ ਸੜ ਕੇ ਸੁਆਹ ਹੋ ਗਿਆ ਕਿੰਨਾ ਕੁ ਨੁਕਸਾਨ ਨੁਕਸਾਨ ਕਾਫੀ 8-9 ਲੱਖ ਰੁਪਏ ਲੱਗਦਾ ਨੁਕਸਾਨ ਹੋ ਗਿਆ ਜੀ ਕੈਸ਼ ਥੋੜਾ ਜਿਹਾ ਸੀਗਾ ਸੋਨਾ ਵੀ ਸੀਗਾ ਸੋਨਾ ਵੀ ਨਹੀਂ ਲੱਭਿਆ ਅਜੇ ਤੱਕ ਕੋਈ ਕੈਸ਼ ਵੀ ਦੋ ਲੱਖ ਰੁਪਏ ਦਾ ਕੈਸ਼ ਸੀਗਾ ਤੇ ਕੁਝ ਨਹੀਂ ਬਚਿਆ ਕੱਪੜੇ ਕੁੱਪੜੇ ਸਾਬ ਸੋਫਾ ਸਭ ਮੱਚ ਗਿਆ ਸਰੂ ਧਰਮੇ ਮੇਰਾ ਨਾਮ ਹੈ ਜਦੋਂ ਮੈਂ ਆਇਆ ਤਾਂ ਮੈਨੂੰ ਕੋਈ ਨਹੀਂ ਮੈਂ ਦੋ ਮਿਰਚੀ ਸੀ ਨਾਲ ਚੌਕਸੀ ਸੀਗਾ ਜਦੋਂ ਮੈਂ ਆ ਕੇ ਦੇਖਿਆ ਤਾਂ ਅੱਗ ਨਹੀਂ ਤੇਜ਼ ਲੱਗੀ ਹੋਈ ਸੀ ਮੈਂ ਨਾਲ ਦੇ ਨਾਲ ਆ ਦਰਵਾਜ਼ਾ ਪੰਨਿਆ ਦਰਵਾਜ਼ਾ ਪੰਨ ਕੇ ਜਦੋਂ ਦੇਖਿਆ ਵੀ ਅੱਗ ਬੇਕਾਬੂ ਹੈ ਇਤਰੋਂ ਪਹਿਲੇ ਉਹਨਾਂ ਨੇ ਫਾਇਰ ਬ੍ਰੀਡ ਵਾਲਿਆਂ ਨੂੰ ਫੋਨ ਕਰਤਾ ਇਹਨੇ ਗੱਡੀ ਆਈ ਉਸ ਤੋਂ ਪਹਿਲਾਂ ਤਾਂ ਅੱਗ ਬੇਕਾਬੂ ਹੋ ਚੁੱਕੀ ਸੀ ਤੇ ਜਦੋਂ ਗੱਡੀ ਆ ਕੇ ਘੱਟੋ ਘੱਟ ਵੀ ਫਾਇਰ ਬ੍ਰੀਡ ਨੂੰ ਇੱਕ ਘੰਟਾ ਲੱਗ ਕੇ ਅੱਗ ਬੁਝਾਉਣ ਲੱਗਿਆ ਤੇ ਜਿੱਦੇ ਸਾਰਾ ਮਤਲਬ ਅਲਮਾਰੀ ਚ ਕੈਸ਼ ਸੀ ਜੁਐਲਰੀ ਸੀ ਤੇ ਹੋਰ ਜਿੰਨਾ ਵੀ ਕਪੜਾ ਲੱਤਾ ਸਭ ਕੁਝ ਅੰਦਰ ਸੀ ਇਹ ਇੱਕ ਮੇਨ ਰੂਮ ਸੀਗਾ ਡਰਾਈਵ ਰੂਮ ਸਰਟੀਫਿਕੇਟ ਜੋ ਵੀ ਡਾਕੂਮੈਂਟ ਬੱਚਿਆਂ ਦੇ ਸਕੂਲ ਤੱਕ ਦੇ ਬੈਗ ਵੀ ਮਤਲਬ ਕੁਝ ਵੀ ਨਹੀਂ ਬੱਚਾ ਸਭ ਸਵਾਹੀ ਹੋ ਗਿਆ ਹੁਣ ਉਹੀ ਦੇਖ ਰਿਹਾ ਵੀ ਕੀ ਕੁਝ ਕੋਈ ਮਿਲ ਜੇ ਜਾਂ ਕੁਝ ਮਤਲਬ ਸਾਨੂੰ ਐ ਵੀ ਚੱਲ ਪ੍ਰਾਨ ਮੇਰਾ ਥੋੜਾ ਜਿਹਾ ਪਹਿਲਾਂ ਹੀ ਆਰਥਿਕ ਤੌਰ ਤੋਂ ਤੰਗ ਹੈ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕੋਈ ਕਿਸੇ ਵੀ ਤਰ੍ਹਾਂ ਦੀ ਸਰਕਾਰ ਵੱਲੋਂ ਜਾਂ ਕਿਸੇ ਵੀ ਕੋਈ ਸੰਸਥਾ ਵੱਲੋਂ ਮੇਰੇ ਭਰਾ ਦੀ ਕੋਈ ਹੈਲਪ ਕੀਤੀ ਜਾਵੇ ਮਦਦ ਕੀਤੀ ਜਾਵੇ ਤਾਂ ਕਿ ਜੋ ਇਹ ਫਿਰ ਵੀ ਵਿਚਾਰਾ ਫਿਰ ਹਮ ਕਾਰ ਕੋਈ ਕਰਨ ਜੁਗਾ ਹੋ ਜੇ ਹੁਣ ਤਾਂ ਫਿਲਹਾਲ ਵਿਚਾਰਾ ਆਪ ਹੀ ਬੜਾ ਤੰਗੀਆਂ ਤੋਂ ਜੂਝ ਰਿਹਾ ਸੀਗਾ ਤੇ ਹੁਣ ਮਾਰਾ ਜ ਥੋੜਾ ਸਟੈਂਡ ਹੋਣ ਲੱਗਿਆ ਸੀ ਤੇ ਪ੍ਰਮਾਤਮਾ ਨੇ ਫੇਰੇ ਜੀ ਮਤਲਬ ਵਿਫਤਾ ਲਿਆਤੀ ਤੇ ਜਿਹਦਾ ਕੋਈ ਨੁਕਸਾਨ ਮੰਨਦਾ ਨੁਕਸਾਨ ਮੰਨ ਕੁੱਲ ਮਲ ਕੇ 10-11 ਲੱਖ ਦਾ ਨੁਕਸਾਨ ਹੋ ਚੁੱਕਿਆ ਜਿਹਦੇ ਜਿਹਦੇ ਜੇ ਕੀ ਸੀਗਾ ਵੀ 2.5 ਲੱਖ ਦਾ ਕਾਹ ਚ ਸੀਗਾ ਤੇ 4-5 ਤੋਲੇ ਸੋਨਾ ਸੀਗਾ ਸੋਨਾ ਤਾਂ ਜਮਾਂ ਹੀ ਪਤਾ ਹੀ ਨਹੀਂ ਲੱਗਿਆ ਮਤਲਬ ਹਰ ਚੀਜ਼ ਸਵਾਈ ਬਣ ਗਈ ਵੀ ਕੋਈ ਚੀਜ਼ ਐ ਜੀ ਨਹੀਂ ਵੀ ਜਿਹੜੀ ਸਮੂਤੀ ਨਿਕਲੀ ਐ ਕੁਛ ਨਹੀਂ ਨਿਕਲਿਆ ਸੋਫੇ ਕੀ ਐਲਈਡੀ ਕੀ ਏਸੀ ਕੀ ਮਤਲਬ ਸਭ ਕੁਝ ਮਤਲਬ ਰਾਖ ਹੀ ਬਣ ਗਿਆ ਕਾਰਨਾਂ ਦਾ ਪਤਾ ਲੱਗਿਆ ਕਾਰਨਾਂ ਦਾ ਬੱਸ ਆਈ ਹੈ ਵੀ ਸ਼ਾਇਦ ਵੀ ਉੱਥੇ ਨਾਲ ਹੀ ਇੱਕ ਬੋਰਡ ਸੀਗਾ ਉੱਥੇ ਸ਼ਾਇਦ ਸ਼ੋਰ ਸਰਕਟ ਹੋਇਆ ਤੇ ਉਹ ਉਹਦੀ ਤਾਰਾਂ ਜਦੋਂ ਅਸੀਂ ਅੱਗ ਬੁਝਾਉਣ ਨੂੰ ਤਾਂ ਦੇਖਿਆ ਤਾਂ ਉਹਦੀ ਤਾਰਾਂ ਹੀ ਗੁੱਛਾ ਗੁੱਛਾ ਬਾਹਰ ਸੀਗੀਆਂ ਬੋਰ ਸਾਡ ਦੇ ਉੱਤੇ ਥੱਲੇ ਡਿੱਗਾ ਹੋਇਆ ਸੀਗਾ ਤੇ ਸਾਨੂੰ ਬੱਸ ਆਈ ਹੈ ਪ੍ਰਸ਼ਾਸਨ ਵੱਲੋਂ ਲਾ ਲਓ ਜਾਂ ਸਰਕਾਰ ਵੱਲੋਂ ਲਾ ਲਓ ਜਾਂ ਕਿਸੇ ਸਰਸਤਾ ਵੱਲੋਂ ਵੀ ਸਾਡੇ ਇਸ ਭਰਾ ਦੀ ਹੈਲਪ ਕੀਤੀ ਜਾਵੇ ਤਾਂ ਕਿ ਜੋ ਵਿਚਾਰਾ ਮਤਲਬ ਇਸ ਤੰਗੀ ਤੋਂ ਨਿਕਲ ਸਕੇ ਆਹੀ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆਂ ਬਾਕੀ ਇੱਥੇ ਮੱਲੇ ਵਾਸੀਆਂ ਨੇ ਬੜਾ ਸਾਥ ਦਿੱਤਾ ਸਾਰੇ ਇਕਜੁੱਟ ਹੋ ਕੇ ਅੱਗ ਬੁਝਾਉਣ ਦੇ ਸਾਰਿਆਂ ਨੇ ਇੱਕ ਇੱਕ ਕੋਸ਼ਿਸ਼ ਕੀਤੀ ਕੋਈ ਬਾਲਟੀਆਂ ਨਾਲ ਕਿਸੇ ਤਰੀਕੇ ਨਾਲ ਮਿੱਟੀ ਨਾਲ ਹਰ ਤਰ੍ਹਾਂ ਦੀ ਹੈਲਪ ਕੀਤੀ ਹਰ ਤਰ੍ਹਾਂ ਦੀ ਮਦਦ ਕੀਤੀ ਸਾਰਿਆਂ ਨੇ ਨਾਲ ਮਿਲ ਕੇ ਮਤਲਬ ਇੱਕ ਜੁੱਟ ਹੋ ਕੇ ਕੰਮ ਕੀਤਾ ਸਾਰੇ ਨੇ ਤਾਂ ਜਾ ਕੇ ਘੰਟੇ ਜਿਹੜੇ ਅੱਗ 'ਤੇ ਕਾਬੂ ਪਾਇਆ ਪਿਆ ਜੇ ਮੱਲੇ ਵਸੀਆਂ ਨੇ ਸਾਥ ਨਾ ਦਿੱਤਾ ਹੁੰਦਾ ਤਾਂ ਸ਼ਾਇਦ ਅੱਗ ਉੱਪਰ ਤੱਕ ਵੀ ਚਲੀ ਜਾਂਦੀ ਚਾਰੇ ਤੱਕ ਹੀ ਪਹੁੰਚ ਜਾਂਦੀ ਪਰ ਬੜੀ ਮੁਸ਼ਕਲ ਨਾਲ ਅੱਗ ਨੂੰ ਕਾਬੂ ਪਾ ਕੇ ਫਾਰਮ ਗੜਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਅਗ ਤੇ ਆ ਕੇ ਬੜੀ ਤੇਜ਼ੀ ਨਾਲ ਉਹਨਾਂ ਨੇ ਸਪੀਡ ਨਾਲ ਅੰਦਰ ਵੜ ਕੇ ਜਾਨ ਜੋਖਮ 'ਚ ਪਾ ਕੇ ਉਹਨਾਂ ਨੇ ਜਿਹੜਾ ਉਹ ਕੰਮ ਕੀਤਾ ਬੜੇ ਮੈਂ ਵੀ ਉਹਨਾਂ ਦੀ ਬੜੀ ਤਾਰੀਫ਼ ਕਰਦਾ ਉਹਨਾਂ ਨੂੰ ਦੇਖ ਕੇ ਵੀ ਬੜੀ ਉਹਨਾਂ ਨੇ ਹਿੰਮਤ ਦਿਖਾਈ ਇਸ ਚੀਜ਼ ਵੱਲੋਂ ਵੀ ਬਾਕੀ ਕੰਮ ਕਰਨ ਵਾਲੇ ਬੰਦੇ ਸੀਗੇ ਜਿਨ੍ਹਾਂ ਨੇ ਅੰਦਰ ਵੜ ਕੇ ਬੰਦਾ ਸਾਹ ਨਹੀਂ ਆਉਂਦਾ ਸੀ ਜਿਨ੍ਹਾਂ ਨੂੰ ਸਾਡਾ ਸਾਹ ਕੁੱਟਿਆ ਗਿਆ ਅੰਦਰ ਜਦੋਂ ਅਸੀਂ ਵੜਿਆ ਤੇ ਉਹਨਾਂ ਨੇ ਬੜੀ ਹਿੰਮਤ ਨਾਲ ਕੰਮ ਕੀਤਾ ਤੇ ਬੜੀ ਹਿੰਮਤ ਨਾਲ ਹੀ ਉਹਨਾਂ ਨੇ ਅੱਗ 'ਤੇ ਕਾਬੂ ਪਾਇਆ ਤੇ ਸਾਨੂੰ ਐਵੇਂ ਜਦੋਂ ਜਾਨੇ ਨੁਕਸਾਨ ਨਹੀਂ ਹੋਇਆ ਪਰ ਸਾਡਾ ਮਾਲੀ ਨੁਕਸਾਨ ਬਹੁਤ ਹੋਇਆ ਹਾਂਜੀ ਮਲੋਟਾਲਿਓ ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚਲਦੇ ਹਾਂ ਕਿਵੇਂ ਗੁਪਤਾ ਜੀ ਦੱਸਣਗੇ ਤੁਸੀਂ ਕਰਨਾ ਕੀ ਹੈ ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ਼ ਕਰਦੇ ਹੋ ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ